ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ, ਨਕਾਰਾਤਮਕ ਐਨਰਜੀ ਅਤੇ ਇਸ ਦਾ ਸਾਡੇ ਮਨੋਵਿਗਿਆਨਿਕ ਜੀਵਨ ਤੇ ਕੀ ਅਸਰ ਪੈਂਦਾ ਹੈ। ਕਦੇ-ਕਦੇ ਅਸੀਂ ਕਿਸੇ ਵਿਅਕਤੀ ਨੂੰ ਮਿਲ ਕੇ ਜਾਂ ਕਿਸੇ ਸਥਾਨ ਤੇ ਜਾ ਕੇ ਅਚਾਨਕ ਚਿੰਤਾ, ਡਿਪਰੈਸ਼ਨ ਜਾਂ ਘਬਰਾਹਟ ਮਹਿਸੂਸ ਕਰਦੇ ਹਾਂ। ਇਹ ਸਭ ਕੁਝ ਨਕਾਰਾਤਮਕ ਐਨਰਜੀ ਦੇ ਕਾਰਨ ਹੁੰਦਾ ਹੈ। ਅਸੀਂ ਇਸ ਵੀਡੀਓ ਵਿੱਚ ਇਹ ਵੀ ਜਾਣਾਂਗੇ ਕਿ ਕਿਵੇਂ ਤੁਸੀਂ ਨਕਾਰਾਤਮਕ ਐਨਰਜੀ ਨੂੰ ਪਛਾਣ ਸਕਦੇ ਹੋ ਅਤੇ ਕਿਵੇਂ ਇਸ ਨਾਲ ਨਜਿੱਠ ਸਕਦੇ ਹੋ। ਨਕਾਰਾਤਮਕ ਐਨਰਜੀ ਕਿਸੇ ਵੀ ਸਥਾਨ, ਸਥਿਤੀ ਜਾਂ ਵਿਅਕਤੀ ਦੇ ਆਲੇ-ਦੁਆਲੇ ਮੌਜੂਦ ਹੋ ਸਕਦੀ ਹੈ, ਜੋ ਸਾਡੀ ਸਿਹਤ, ਮਾਨਸਿਕ ਸ਼ਾਂਤੀ ਅਤੇ ਸਮੂਹਕ ਸੰਬੰਧਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸਭ ਤੋਂ ਪਹਿਲਾ ਸੰਕੇਤ, ਮਨੋਭਾਵ ਜਾਂ ਅਹਿਸਾਸ ਵਿੱਚ ਬਦਲਾਅ ਮਹਿਸੂਸ ਕਰਨਾ। ਮਨੋਭਾਵ ਸਾਡੀ ਅੰਦਰਲੀ ਹਾਲਤ ਅਤੇ ਬਾਹਰੀ ਵਾਤਾਵਰਣ ਦਾ ਦਰਪਣ ਹੁੰਦੇ ਹਨ। ਜਦੋਂ ਅਸੀਂ ਖੁਸ਼ ਹੁੰਦੇ ਹਾਂ, ਸਾਡੀ ਐਨਰਜੀ ਵੀ ਉਤਸ਼ਾਹਤ ਹੁੰਦੀ ਹੈ। ਪਰ ਜਦੋਂ ਕੋਈ ਅਚਾਨਕ ਬਦਲਾਅ, ਜਿਵੇਂ ਕਿ ਚਿੜਚਿੜਾਪਣ, ਡਿਪਰੈਸ਼ਨ ਜਾਂ ਬੇਚੈਨੀ ਆਵੇ, ਤਾਂ ਇਸ ਦਾ ਸਬੰਧ ਅਕਸਰ ਵਾਤਾਵਰਣ ਜਾਂ ਕਿਸੇ ਵਿਸ਼ੇਸ਼ ਵਿਅਕਤੀ ਦੀ ਨਕਾਰਾਤਮਕ ਊਰਜਾ ਨਾਲ ਹੁੰਦਾ ਹੈ। ਇਹ ਸੰਕੇਤ ਹਨ ਕਿ ਤੁਹਾਡੇ ਆਲੇ-ਦੁਆਲੇ ਕੁਝ ਅਜਿਹਾ ਹੈ ਜੋ ਤੁਹਾਡੇ ਮਨ ਨੂੰ ਠੀਕ ਢੰਗ ਨਾਲ ਕੰਮ ਨਹੀਂ ਕਰਨ ਦੇ ਰਿਹਾ। ਆਓ ਇਸ ਦੇ ਹਰ ਪੱਖ ਦੀ ਗਹਿਰਾਈ ਨਾਲ ਸਮਝ ਕਰੋ। ਨੰਬਰ 1, ਅਚਾਨਕ ਮਾਨਸਿਕ ਥਕਾਵਟ। ਜਦੋਂ ਤੁਸੀਂ ਕਿਸੇ ਸਥਾਨ ਤੇ ਜਾਂ ਵਿਅਕਤੀ ਦੇ ਨਾਲ ਸਮਾਂ ਬਿਤਾਉਂਦੇ ਹੋ ਅਤੇ ਤੁਹਾਨੂੰ ਬਿਨਾਂ ਕਿਸੇ ਵਜ੍ਹਾ ਦੇ ਥਕਾਵਟ ਮਹਿਸੂਸ ਹੁੰਦੀ ਹੈ, ਤਾਂ ਇਹ ਸੰਭਵ ਹੈ ਕਿ ਉਹ ਥਾਂ ਜਾਂ ਉਹ ਵਿਅਕਤੀ ਨਕਾਰਾਤਮਕ ਊਰਜਾ ਨਾਲ ਭਰਪੂਰ ਹੋ ਸਕਦੇ ਹਨ। ਇਹ ਊਰਜਾ ਸਿਰਫ ਤੁਹਾਡੇ ਸਰੀਰ ਨੂੰ ਹੀ ਨਹੀਂ, ਸਗੋਂ ਤੁਹਾਡੇ ਮਨ ਨੂੰ ਵੀ ਪ੍ਰਭਾਵਿਤ ਕਰਦੀ ਹੈ। ਮਿਸਾਲ ਵਜੋਂ, ਜੇਕਰ ਤੁਸੀਂ ਆਪਣੀ ਦਿਨਚਰਿਆ ਨੂੰ ਸਥਿਰ ਰੱਖਦੇ ਹੋ, ਤਬ ਵੀ ਕਿਸੇ ਵਿਸ਼ੇਸ਼ ਸਥਾਨ ਤੇ ਜਾਣ ਤੋਂ ਬਾਅਦ ਤੁਸੀਂ ਹਮੇਸ਼ਾ ਹਾਰੇ ਥਕੇ ਮਹਿਸੂਸ ਕਰਦੇ ਹੋ, ਤਾਂ ਇਹ ਨਿਸ਼ਚਿਤ ਹੈ ਕਿ ਉੱਥੇ ਨਕਾਰਾਤਮਕ ਊਰਜਾ ਮੌਜੂਦ ਹੈ। ਨੰਬਰ 2, ਚਿੜਚਿੜਾਪਣ ਜਾਂ ਗੁੱਸੇ ਦਾ ਵਾਧਾ। ਨਕਾਰਾਤਮਕ ਊਰਜਾ ਵਾਲੇ ਸਥਾਨ ਤੇ ਜਾ ਕੇ ਅਕਸਰ ਲੋਕ ਗੁੱਸੇ ਜਾਂ ਚਿੜਚਿੜੇਪਨ ਦਾ ਸ਼ਿਕਾਰ ਹੋ ਜਾਂਦੇ ਹਨ। ਇਹ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਪਹਿਲਾ, ਉਹਨਾਂ ਦੀ ਮਾਨਸਿਕ ਹਾਲਤ ਤੇ ਬਾਹਰੀ ਨਕਾਰਾਤਮਕ ਊਰਜਾ ਦਾ ਸਿੱਧਾ ਅਸਰ। ਦੂਜਾ, ਉਹਨਾਂ ਦਾ ਸਵੈ ਵਿਸ਼ਵਾਸ ਜ਼ਖਮੀ ਹੁੰਦਾ ਹੈ, ਜਿਸ ਨਾਲ ਉਹਨਾਂ ਦੇ ਜਜ਼ਬਾਤ ਕਾਬੂ ਤੋਂ ਬਾਹਰ ਹੋ ਜਾਂਦੇ ਹਨ। ਜਦੋਂ ਤੁਸੀਂ ਅਜਿਹੀ ਸਥਿਤੀ ਵਿੱਚ ਹੋ ਤਾਂ ਕਈ ਵਾਰ ਤੁਸੀਂ ਆਪਣੇ ਅੰਦਰਲੇ ਗੁੱਸੇ ਨੂੰ ਸਮਝ ਨਹੀਂ ਪਾਉਂਦੇ। ਤੁਹਾਨੂੰ ਲੱਗਦਾ ਹੈ ਕਿ ਇਹ ਗੁੱਸਾ ਬਿਨਾਂ ਕਿਸੇ ਵਜ੍ਹਾ ਦੇ ਆਇਆ ਹੈ। ਇਸ ਦਾ ਸਪਸ਼ਟ ਮਤਲਬ ਹੈ ਕਿ ਤੁਹਾਡੇ ਆਲੇ-ਦੁਆਲੇ ਕੁਝ ਅਜਿਹਾ ਹੈ ਜੋ ਤੁਹਾਡੀ ਮਾਨਸਿਕ ਸ਼ਾਂਤੀ ਨੂੰ ਪ੍ਰਭਾਵਿਤ ਕਰ ਰਿਹਾ ਹੈ। ਨੰਬਰ 3, ਅਵਚੇਤਨ ਮਨ ਤੇ ਪ੍ਰਭਾਵ। ਸਾਡਾ ਅਵਚੇਤਨ ਮਨ ਬਹੁਤ ਸੂਝਵਾਨ ਹੁੰਦਾ ਹੈ। ਜਦੋਂ ਸਾਡੀ ਹੋਸ਼ ਕਿਧਰੇ ਧਿਆਨ ਨਹੀਂ ਦਿੰਦੀ, ਤਾਂ ਅਵਚੇਤਨ ਮਨ ਸਾਨੂੰ ਸੰਕੇਤ ਦੇਣਾ ਸ਼ੁਰੂ ਕਰਦਾ ਹੈ, ਜਿਵੇਂ ਕਿ ਤੁਸੀਂ ਅਕਸਰ ਉਹਨਾਂ ਲੋਕਾਂ ਜਾਂ ਥਾਵਾਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਜਿੱਥੇ ਤੁਸੀਂ ਬੇਚੈਨ ਮਹਿਸੂਸ ਕਰਦੇ ਹੋ। ਇਹ ਉਹੀ ਸਥਾਨ ਜਾਂ ਵਿਅਕਤੀ ਹੋ ਸਕਦੇ ਹਨ ਜੋ ਨਕਾਰਾਤਮਕ ਊਰਜਾ ਨਾਲ ਭਰਪੂਰ ਹੁੰਦੇ ਹਨ। ਨੰਬਰ 4, ਮਾਨਸਿਕ ਸਿਹਤ ਤੇ ਅਸਰ। ਨਕਾਰਾਤਮਕ ਊਰਜਾ ਸਿਰਫ ਮਾਨਸਿਕ ਥਕਾਵਟ ਹੀ ਨਹੀਂ ਪੈਦਾ ਕਰਦੀ, ਸਗੋਂ ਇਹ ਡਿਪਰੈਸ਼ਨ, ਚਿੰਤਾ ਅਤੇ ਘਬਰਾਹਟ ਦੇ ਲੱਛਣ ਵੀ ਪੈਦਾ ਕਰ ਸਕਦੀ ਹੈ। ਜੇਕਰ ਤੁਸੀਂ ਬਿਨਾਂ ਕਿਸੇ ਜ਼ਾਹਿਰੀ ਕਾਰਨ ਦੇ ਹਮੇਸ਼ਾ ਉਦਾਸ ਮਹਿਸੂਸ ਕਰਦੇ ਹੋ, ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਹ ਤੁਹਾਡੇ ਵਾਤਾਵਰਣ ਦੀ ਨਕਾਰਾਤਮਕਤਾ ਹੈ। ਇਹ ਊਰਜਾ ਤੁਹਾਡੇ ਦਿਮਾਗ ਦੇ ਸਹੀ ਕੰਮਕਾਜ ਨੂੰ ਪ੍ਰਭਾਵਿਤ ਕਰਦੀ ਹੈ। ਜਿਵੇਂ ਕਿ ਲੰਮੇ ਸਮੇਂ ਤੱਕ ਚਿੰਤਾ ਮਹਿਸੂਸ ਕਰਨੀ ਜਾਂ ਅਜਿਹੀ ਸਥਿਤੀ ਵਿੱਚ ਰਹਿਣਾ ਜੋ ਤੁਹਾਨੂੰ ਹਮੇਸ਼ਾ ਬੇਸਬਰ ਕਰੇ, ਇਹ ਸਪਸ਼ਟ ਕਰਦਾ ਹੈ ਕਿ ਤੁਹਾਡੇ ਆਲੇ-ਦੁਆਲੇ ਕੁਝ ਠੀਕ ਨਹੀਂ।
ਨੰਬਰ 5, ਹਾਊਸ ਕਲੀਨਿੰਗ ਤੇ ਸੰਕੇਤ। ਜਦੋਂ ਤੁਸੀਂ ਕਿਸੇ ਸਥਾਨ ਨੂੰ ਸਾਫ਼ ਕਰਦੇ ਹੋ ਪਰ ਫਿਰ ਵੀ ਹੌਲੀ-ਹੌਲੀ ਅੰਦਰ ਇੱਕ ਬੋਝ ਮਹਿਸੂਸ ਹੁੰਦਾ ਹੈ, ਤਾਂ ਇਹ ਸੰਕੇਤ ਹੈ ਕਿ ਉੱਥੇ ਐਨਰਜੀ ਸਾਫ਼ ਨਹੀਂ ਹੈ। ਘਰ ਜਾਂ ਦਫ਼ਤਰ ਵਿੱਚ ਨਕਾਰਾਤਮਕ ਊਰਜਾ ਦੇ ਕਾਰਨ ਅਕਸਰ ਕਲੇਸ਼ ਹੁੰਦੇ ਹਨ। ਇਸ ਦਾ ਹੱਲ ਕੁਝ ਆਧਿਆਤਮਿਕ ਤਰੀਕਿਆਂ ਨਾਲ ਕੀਤਾ ਜਾ ਸਕਦਾ ਹੈ, ਜਿਵੇਂ ਕਿ ਧੂਪ, ਮੰਤਰ ਜਾਪ ਜਾਂ ਨਵੀਂ ਊਰਜਾ ਪੈਦਾ ਕਰਨ ਵਾਲੇ ਪੌਦੇ। ਵਾਤਾਵਰਣ ਦਾ ਅਸਰ। ਜਦੋਂ ਤੁਸੀਂ ਕੁਝ ਸਥਾਨਾਂ ਤੇ ਜ਼ਿਆਦਾ ਜਾ ਰਹੇ ਹੋ, ਜਿਵੇਂ ਕਿ ਹਸਪਤਾਲ, ਕਬਰਸਤਾਨ ਜਾਂ ਕੋਈ ਪ੍ਰਾਚੀਨ ਜਗ੍ਹਾ, ਉੱਥੇ ਨਕਾਰਾਤਮਕਤਾ ਜ਼ਿਆਦਾ ਮਹਿਸੂਸ ਹੁੰਦੀ ਹੈ। ਇਸ ਦਾ ਕਾਰਨ ਹੈ ਉਹ ਥਾਵਾਂ ਦੇ ਇਤਿਹਾਸਕ ਸੰਬੰਧ ਜਿੱਥੇ ਦਰਦ ਭਰੇ ਪਲ ਬਿਤਾਏ ਗਏ ਹੋਣ। ਅਜਿਹੇ ਸਥਾਨਾਂ ਤੇ ਜਾਣ ਸਮੇਂ ਆਪਣੀ ਸੁਰੱਖਿਆ ਲਈ ਧਿਆਨ ਰੱਖੋ, ਜਿਵੇਂ ਕਿ ਧਾਰਮਿਕ ਮਾਲਾ ਪਹਿਨਣਾ ਜਾਂ ਆਪਣੇ ਵਿਚਾਰਾਂ ਨੂੰ ਸਥਿਰ ਰੱਖਣਾ। ਨਕਾਰਾਤਮਕ ਲੋਕਾਂ ਤੋਂ ਪ੍ਰਭਾਵ। ਕਈ ਵਾਰ ਨਕਾਰਾਤਮਕ ਊਰਜਾ ਸਿੱਧੇ ਤੌਰ ਤੇ ਵਿਅਕਤੀਆਂ ਤੋਂ ਆਉਂਦੀ ਹੈ। ਉਹ ਲੋਕ ਜੋ ਹਮੇਸ਼ਾ ਸ਼ਿਕਾਇਤ ਕਰਦੇ ਹਨ, ਦੂਜਿਆਂ ਦੇ ਮਨੋਬਲ ਨੂੰ ਘਟਾਉਂਦੇ ਹਨ ਜਾਂ ਆਪਣੇ ਜੀਵਨ ਵਿੱਚ ਹਮੇਸ਼ਾ ਨਕਾਰਾਤਮਕ ਸੋਚ ਰੱਖਦੇ ਹਨ, ਉਹ ਆਲੇ-ਦੁਆਲੇ ਪਾਰਾ ਬਦਲ ਸਕਦੇ ਹਨ। ਅਜਿਹੇ ਲੋਕਾਂ ਦੇ ਨਾਲ ਸੰਬੰਧ ਰੱਖਣ ਤੋਂ ਬਚੋ। ਜੇ ਬਚਣਾ ਮੁਸ਼ਕਲ ਹੈ ਤਾਂ ਆਪਣੀ ਹੱਦਾਂ ਨੂੰ ਸਪਸ਼ਟ ਰੱਖੋ ਅਤੇ ਆਪਣੇ ਦਿਲ ਤੇ ਦਿਮਾਗ ਨੂੰ ਮਜ਼ਬੂਤ ਰੱਖੋ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 2, ਟੁੱਟਾ ਹੋਇਆ ਕੱਚ ਜਾਂ ਘਰ ਦੀਆਂ ਚੀਜ਼ਾਂ ਦਾ ਖਰਾਬ ਹੋਣਾ। ਨਕਾਰਾਤਮਕ ਐਨਰਜੀ ਘਰ ਦੇ ਵਾਤਾਵਰਣ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਸ ਕਾਰਨ ਚੀਜ਼ਾਂ ਅਚਾਨਕ ਟੁੱਟ ਜਾਂ ਖਰਾਬ ਹੋ ਸਕਦੀਆਂ ਹਨ। ਕੱਚ ਦਾ ਟੁੱਟਣਾ ਨਕਾਰਾਤਮਕ ਤਾਕਤਾਂ ਦਾ ਸੰਕੇਤ ਮੰਨਿਆ ਜਾਂਦਾ ਹੈ, ਖਾਸ ਕਰਕੇ ਜੇ ਇਹ ਬਿਨਾਂ ਕਿਸੇ ਸਪਸ਼ਟ ਕਾਰਨ ਦੇ ਹੋਵੇ। ਘਰ ਦੇ ਇਲੈਕਟ੍ਰਿਕ ਸਮਾਨ ਜਿਵੇਂ ਪੰਖੇ, ਲਾਈਟਾਂ, ਕੂਲਰ ਜਾਂ ਮਸ਼ੀਨਰੀ ਦਾ ਬਾਰ-ਬਾਰ ਖਰਾਬ ਹੋਣਾ ਸੰਕੇਤ ਕਰਦਾ ਹੈ ਕਿ ਘਰ ਵਿੱਚ ਨਕਾਰਾਤਮਕ ਤਾਕਤਾਂ ਦਾ ਪ੍ਰਭਾਵ ਹੈ। ਪਸ਼ੂਆਂ ਦਾ ਅਚਰਜਪੂਰਨ ਵਿਵਹਾਰ। ਘਰ ਦੇ ਪਾਲਤੂ ਜਾਨਵਰ ਅਕਸਰ ਨਕਾਰਾਤਮਕ ਐਨਰਜੀ ਨੂੰ ਪਹਿਲਾਂ ਮਹਿਸੂਸ ਕਰ ਲੈਂਦੇ ਹਨ। ਜੇਕਰ ਤੁਹਾਡਾ ਕੁੱਤਾ ਜਾਂ ਬਿੱਲੀ ਅਚਾਨਕ ਬੇਚੈਨ ਹੋ ਜਾਂਦੇ ਹਨ, ਕਿਸੇ ਖਾਸ ਸਥਾਨ ਵੱਲ ਘੂਰਦੇ ਹਨ ਜਾਂ ਬਿਨਾਂ ਵਜ੍ਹਾ ਭੌਂਕਦੇ ਹਨ, ਤਾਂ ਇਹ ਨਕਾਰਾਤਮਕਤਾ ਦਾ ਸੰਕੇਤ ਹੋ ਸਕਦਾ ਹੈ। ਪੰਛੀਆਂ ਦਾ ਘਰ ਦੇ ਆਲੇ-ਦੁਆਲੇ ਅਚਾਨਕ ਆ ਕੇ ਚੀਕਣ ਜਾਂ ਬੇਵਜ੍ਹਾ ਸ਼ੋਰ ਪਾਉਣਾ ਵੀ ਨਕਾਰਾਤਮਕ ਤਾਕਤਾਂ ਦਾ ਨਿਸ਼ਾਨ ਹੋ ਸਕਦਾ ਹੈ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 3, ਬੂਟੇ ਅਤੇ ਪੌਦਿਆਂ ਦੀ ਮੁਰਝਾਣਾ। ਪੌਦੇ ਅਤੇ ਬੂਟੇ ਨੱਕੀ ਊਰਜਾ ਦੇ ਅਨੁਭਵਕ ਹੁੰਦੇ ਹਨ। ਜੇਕਰ ਘਰ ਦੇ ਪੌਦੇ ਅਚਾਨਕ ਸੁੱਕ ਰਹੇ ਹਨ ਜਾਂ ਖਰਾਬ ਹੋ ਰਹੇ ਹਨ, ਤਾਂ ਇਹ ਘਰ ਦੇ ਵਾਤਾਵਰਣ ਵਿੱਚ ਮੌਜੂਦ ਨਕਾਰਾਤਮਕ ਐਨਰਜੀ ਦਾ ਨਿਸ਼ਾਨ ਹੋ ਸਕਦਾ ਹੈ। ਖਾਸ ਕਰਕੇ ਜੇ ਸਾਰੇ ਧਿਆਨ ਦੇਣ ਦੇ ਬਾਵਜੂਦ ਪੌਦੇ ਸਿਹਤਮੰਦ ਨਹੀਂ ਰਹਿੰਦੇ, ਤਾਂ ਇਹ ਗੰਭੀਰ ਨਕਾਰਾਤਮਕ ਤਾਕਤ ਦਾ ਦਰਸਾਵਾ ਹੈ। ਬੁਰੇ ਸੁਪਨੇ ਜਾਂ ਸੌਣ ਵਿੱਚ ਵਿਘਨ। ਨਕਾਰਾਤਮਕ ਐਨਰਜੀ ਦਾ ਪ੍ਰਭਾਵ ਸੌਣ ਦੀ ਗੁਣਵੱਤਾ ਉੱਤੇ ਵੀ ਪੈਂਦਾ ਹੈ। ਬਾਰ-ਬਾਰ ਖਰਾਬ ਸੁਪਨੇ ਦੇਖਣਾ ਜਾਂ ਅਚਾਨਕ ਡਰ ਕੇ ਉੱਠਣਾ ਇਸ ਗੱਲ ਦਾ ਸੰਕੇਤ ਹੈ ਕਿ ਵਾਤਾਵਰਣ ਵਿੱਚ ਕੋਈ ਸਹੀ ਨਹੀਂ ਹੈ। ਅਗਰ ਤੁਸੀਂ ਸੌਣ ਸਮੇਂ ਭਾਰੀਪਨ ਜਾਂ ਘਬਰਾਹਟ ਮਹਿਸੂਸ ਕਰਦੇ ਹੋ, ਤਾਂ ਇਹ ਵੀ ਨਕਾਰਾਤਮਕਤਾ ਨਾਲ ਜੁੜਿਆ ਹੋ ਸਕਦਾ ਹੈ। ਘਰ ਵਿੱਚ ਹਮੇਸ਼ਾ ਤਣਾਅ ਅਤੇ ਲੜਾਈ। ਜਿਨ੍ਹਾਂ ਘਰਾਂ ਵਿੱਚ ਨਕਾਰਾਤਮਕ ਐਨਰਜੀ ਮੌਜੂਦ ਹੁੰਦੀ ਹੈ, ਉੱਥੇ ਬਿਨਾਂ ਕਿਸੇ ਵੱਡੀ ਵਜ੍ਹਾ ਦੇ ਤਣਾਅ ਜਾਂ ਵਿਵਾਦ ਵਾਪਰਦੇ ਰਹਿੰਦੇ ਹਨ।
ਪਰਿਵਾਰਕ ਮੈਂਬਰ ਹਮੇਸ਼ਾ ਤਣਾਅ ਮਹਿਸੂਸ ਕਰਦੇ ਹਨ ਜਾਂ ਛੋਟੀਆਂ ਗੱਲਾਂ ਤੇ ਲੜਾਈਆਂ ਹੋਣ ਲੱਗਦੀਆਂ ਹਨ। ਇਹ ਸੰਕੇਤ ਦਿੰਦਾ ਹੈ ਕਿ ਵਾਤਾਵਰਣ ਵਿੱਚ ਸਕਾਰਾਤਮਕਤਾ ਦੀ ਕਮੀ ਹੈ। ਅਣਪਛਾਤੀਆਂ ਗੱਲਾਂ ਦਾ ਮਹਿਸੂਸ ਹੋਣਾ। ਕਈ ਵਾਰ ਅਜਿਹੀ ਸਥਿਤੀ ਹੁੰਦੀ ਹੈ ਜਦੋਂ ਤੁਸੀਂ ਬਿਨਾਂ ਕਿਸੇ ਕਾਰਨ ਦੇ ਡਰ, ਘਬਰਾਹਟ ਜਾਂ ਅਜੀਬ ਸੂਖਮ ਧੁੰਦਲੇ ਆਗਾਈਆਂ ਮਹਿਸੂਸ ਕਰਦੇ ਹੋ, ਜਿਵੇਂ ਕਿ ਕਿਸੇ ਅਣਜਾਣ ਹਾਵ-ਭਾਵ ਦੀ ਮੌਜੂਦਗੀ, ਕਿਸੇ ਛਾਂਵ ਦਾ ਮਹਿਸੂਸ ਹੋਣਾ ਜਾਂ ਹਵਾ ਵਿੱਚ ਅਚਾਨਕ ਭਾਰ ਪੈਣਾ। ਇਹ ਸਾਰੇ ਲੱਛਣ ਨਕਾਰਾਤਮਕ ਐਨਰਜੀ ਨਾਲ ਸੰਬੰਧਿਤ ਹੋ ਸਕਦੇ ਹਨ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 4, ਵਾਤਾਵਰਣ ਵਿੱਚ ਬਦਬੂ ਜਾਂ ਭਾਰੀਪਨ। ਅਕਸਰ ਘਰ ਜਾਂ ਸਥਾਨ ਵਿੱਚ ਇੱਕ ਅਜੀਬ ਬਦਬੂ ਜਾਂ ਘੱਟ ਹਵਾ ਮਹਿਸੂਸ ਹੁੰਦੀ ਹੈ। ਇਹ ਬਦਬੂ ਬਿਨਾਂ ਕਿਸੇ ਸਪਸ਼ਟ ਸਰੋਤ ਦੇ ਪੈਦਾ ਹੁੰਦੀ ਹੈ। ਹਵਾ ਭਾਰੀ ਅਤੇ ਘੁਟਨ ਭਰੀ ਮਹਿਸੂਸ ਹੁੰਦੀ ਹੈ, ਜੋ ਤੁਹਾਡੇ ਮਾਨਸਿਕ ਹਾਲਾਤਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਪ੍ਰਤੀਕੂਲ ਘਟਨਾਵਾਂ ਦਾ ਬਾਰ-ਬਾਰ ਵਾਪਰਨਾ। ਜਿਨ੍ਹਾਂ ਘਰਾਂ ਜਾਂ ਸਥਾਨਾਂ ਵਿੱਚ ਨਕਾਰਾਤਮਕ ਐਨਰਜੀ ਹੁੰਦੀ ਹੈ, ਉੱਥੇ ਬੇਵਜ੍ਹਾ ਚੋਟਾਂ, ਹਾਦਸੇ ਜਾਂ ਨੁਕਸਾਨ ਦੇ ਮਾਮਲੇ ਵੱਧ ਜਾਂਦੇ ਹਨ। ਬਿਨਾਂ ਕਿਸੇ ਵਜ੍ਹਾ ਦੇ ਸਵਾਸਥ ਵਿੱਚ ਗਿਰਾਵਟ ਹੋਣਾ। ਅਚਾਨਕ ਵਿੱਤੀ ਸਮੱਸਿਆਵਾਂ ਜਾਂ ਦਿਨੋ-ਦਿਨ ਕੰਮਾਂ ਵਿੱਚ ਰੁਕਾਵਟਾਂ ਦਾ ਆਉਣਾ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 5, ਅਕਸਰ ਠੰਡਾ ਅਤੇ ਉਦਾਸ ਮਹਿਸੂਸ ਕਰਨਾ। ਕਈ ਵਾਰ ਜਦੋਂ ਅਸੀਂ ਕਿਸੇ ਖਾਸ ਸਥਾਨ ਜਾਂ ਸੰਗਤ ਵਿੱਚ ਪ੍ਰਵੇਸ਼ ਕਰਦੇ ਹਾਂ, ਤਾਂ ਬਿਨਾਂ ਕਿਸੇ ਵਿਸ਼ੇਸ਼ ਕਾਰਨ ਦੇ ਅੰਦਰੋਂ ਠੰਡਾ, ਉਦਾਸ ਜਾਂ ਮਾਨਸਿਕ ਥਕਾਵਟ ਮਹਿਸੂਸ ਕਰਦੇ ਹਾਂ। ਇਸ ਪ੍ਰਕਾਰ ਦੇ ਅਨੁਭਵ ਸਪਸ਼ਟ ਕਰਦੇ ਹਨ ਕਿ ਅਜਿਹੇ ਸਥਾਨ ਜਾਂ ਸੰਗਤ ਵਿੱਚ ਨਕਾਰਾਤਮਕ ਐਨਰਜੀ ਦੀ ਮੌਜੂਦਗੀ ਹੋ ਸਕਦੀ ਹੈ। ਇਹ ਨਕਾਰਾਤਮਕ ਤਾਕਤਾਂ ਸਿਰਫ ਮਾਨਸਿਕ ਹਾਲਤ ਨੂੰ ਪ੍ਰਭਾਵਿਤ ਨਹੀਂ ਕਰਦੀਆਂ, ਸਗੋਂ ਸਰੀਰਕ ਸਿਹਤ ਤੇ ਵੀ ਗਹਿਰੇ ਪ੍ਰਭਾਵ ਛੱਡਦੀਆਂ ਹਨ। ਅਸਲ ਵਿੱਚ ਇਹ ਹਾਲਾਤ ਵਿਅਕਤੀ ਦੀ ਆਤਮਿਕ, ਭਾਵਨਾਤਮਿਕ ਅਤੇ ਮਾਨਸਿਕ ਤਾਕਤਾਂ ਨੂੰ ਠੇਸ ਪਹੁੰਚਾਉਂਦੀਆਂ ਹਨ। ਇਸ ਬਾਰੇ ਵਿਸਥਾਰ ਨਾਲ ਸਮਝਣਾ ਜ਼ਰੂਰੀ ਹੈ ਤਾਂ ਜੋ ਇਸ ਦੇ ਪ੍ਰਭਾਵਾਂ ਨੂੰ ਘਟਾ ਕੇ ਇੱਕ ਪੋਜ਼ਿਟਿਵ ਜੀਵਨ ਵੱਲ ਅੱਗੇ ਵਧ ਸਕੀਏ। ਠੰਡਾ ਮਹਿਸੂਸ ਕਰਨਾ। ਸਰੀਰਕ ਅਤੇ ਮਾਨਸਿਕ ਸੰਕੇਤ। ਨਕਾਰਾਤਮਕ ਵਾਤਾਵਰਣ ਦਾ ਸਿੱਧਾ ਪ੍ਰਭਾਵ ਸਾਡੇ ਸਰੀਰ ਤੇ ਪੈਂਦਾ ਹੈ। ਕਈ ਵਾਰ ਅਜਿਹਾ ਹੁੰਦਾ ਹੈ ਕਿ ਤੁਸੀਂ ਕਿਸੇ ਸਥਾਨ ਤੇ ਪਹੁੰਚਦੇ ਹੀ ਹੌਲੀ-ਹੌਲੀ ਠੰਡਾ ਮਹਿਸੂਸ ਕਰਨ ਲੱਗਦੇ ਹੋ। ਇਹ ਸਿਰਫ ਵਾਤਾਵਰਣ ਦੀ ਤਾਪਮਾਨ ਨਾਲ ਜੁੜਿਆ ਨਹੀਂ ਹੁੰਦਾ, ਸਗੋਂ ਇਹ ਇੱਕ ਅਧਿਆਤਮਿਕ ਅਤੇ ਭਾਵਨਾਤਮਿਕ ਅਨੁਭਵ ਹੁੰਦਾ ਹੈ। ਨਕਾਰਾਤਮਕ ਊਰਜਾ ਸਾਡੇ ਸਰੀਰ ਦੇ ਐਨਰਜੀ ਫੀਲਡ ਨੂੰ ਪ੍ਰਭਾਵਿਤ ਕਰਦੀ ਹੈ, ਜਿਸ ਨਾਲ ਸਰੀਰ ਨੂੰ ਇੱਕ ਅਜਿਹਾ ਅਨੁਭਵ ਹੁੰਦਾ ਹੈ ਜਿਵੇਂ ਉਸ ਦੀ ਤਾਪਮਾਨ ਘੱਟ ਹੋ ਰਹੀ ਹੈ। ਮਨੋਵਿਗਿਆਨ ਅਨੁਸਾਰ ਠੰਡਾ ਮਹਿਸੂਸ ਕਰਨਾ ਹਮੇਸ਼ਾ ਸਰੀਰਕ ਹਾਲਤ ਦਾ ਸੰਕੇਤ ਨਹੀਂ ਹੁੰਦਾ। ਇਹ ਅਕਸਰ ਉਸ ਸਥਾਨ ਜਾਂ ਸੰਗਤ ਦੇ ਆਲੇ-ਦੁਆਲੇ ਨਕਾਰਾਤਮਕ ਤਾਕਤਾਂ ਦੇ ਪ੍ਰਭਾਵ ਨੂੰ ਦਰਸਾਉਂਦਾ ਹੈ। ਇਸ ਨਾਲ ਸਰੀਰ ਨੂੰ ਬੁੱਕਲਣ ਦੀ ਭਾਵਨਾ ਹੁੰਦੀ ਹੈ ਅਤੇ ਇਹ ਸਰੀਰਕ ਊਰਜਾ ਖਤਮ ਕਰ ਸਕਦਾ ਹੈ। ਇਹ ਅਨੁਭਵ ਖਾਸ ਤੌਰ ਤੇ ਉਹਨਾਂ ਸਥਾਨਾਂ ਤੇ ਹੁੰਦੇ ਹਨ ਜਿੱਥੇ ਅਤੀਤ ਵਿੱਚ ਕੋਈ ਦੁਖਦਾਈ ਘਟਨਾ ਵਾਪਰੀ ਹੋਵੇ ਜਾਂ ਜਿੱਥੇ ਅਜੇ ਵੀ ਬਹੁਤ ਸਾਰੀ ਨਕਾਰਾਤਮਕਤਾ ਮੌਜੂਦ ਹੋਵੇ। ਉਦਾਸੀ ਦਾ ਮਾਨਸਿਕ ਅਸਰ। ਕਿਸੇ ਸਥਾਨ ਜਾਂ ਸੰਗਤ ਵਿੱਚ ਜਾ ਕੇ ਅਚਾਨਕ ਉਦਾਸ ਹੋ ਜਾਣਾ ਨਕਾਰਾਤਮਕ ਐਨਰਜੀ ਦਾ ਸਭ ਤੋਂ ਵੱਡਾ ਸੰਕੇਤ ਹੈ। ਉਦਾਸੀ ਸਾਡੇ ਅਵਚੇਤਨ ਮਨ ਦੇ ਪ੍ਰਤੀਕਿਰਿਆ ਰੂਪ ਵਿੱਚ ਉੱਭਰਦੀ ਹੈ। ਜਦੋਂ ਅਸੀਂ ਅਜਿਹੇ ਸਥਾਨਾਂ ਤੇ ਜਾਂਦੇ ਹਾਂ ਜਿੱਥੇ ਵਾਤਾਵਰਣ ਦਬਾਅ ਭਰਿਆ ਹੋਵੇ ਜਾਂ ਹਮੇਸ਼ਾ ਨਕਾਰਾਤਮਕਤਾ ਮੌਜੂਦ ਰਹੀ ਹੋਵੇ, ਤਾਂ ਸਾਡਾ ਮਨ ਇੱਕ ਬਿਜਲੀ ਜਿਹੀ ਊਰਜਾ ਨੂੰ ਮਹਿਸੂਸ ਕਰਦਾ ਹੈ। ਇਸ ਨਾਲ ਮਨ ਹੌਲੀ-ਹੌਲੀ ਉਦਾਸ ਹੋਣ ਲੱਗਦਾ ਹੈ ਅਤੇ ਜੀਵਨ ਪ੍ਰਤੀ ਰੁਚੀ ਘਟਣ ਲੱਗਦੀ ਹੈ।
ਇਹ ਸਥਿਤੀ ਉਹਨਾਂ ਲੋਕਾਂ ਦੇ ਨਾਲ ਹੋਰ ਵੀ ਗੰਭੀਰ ਹੋ ਸਕਦੀ ਹੈ ਜੋ ਪਹਿਲਾਂ ਹੀ ਕੋਈ ਮਾਨਸਿਕ ਚਿੰਤਾ ਜਾਂ ਡਿਪਰੈਸ਼ਨ ਦਾ ਸਾਹਮਣਾ ਕਰ ਰਹੇ ਹੁੰਦੇ ਹਨ। ਨਕਾਰਾਤਮਕ ਵਾਤਾਵਰਣ ਉਹਨਾਂ ਦੇ ਜਜ਼ਬਾਤਾਂ ਨੂੰ ਹੋਰ ਵੱਧ ਪ੍ਰਭਾਵਿਤ ਕਰਦਾ ਹੈ, ਜਿਸ ਨਾਲ ਉਹ ਸਥਿਤੀ ਦਾ ਮੁਕਾਬਲਾ ਕਰਨ ਦੀ ਕਾਬਲੀਅਤ ਗਵਾ ਦਿੰਦੇ ਹਨ। ਨਕਾਰਾਤਮਕ ਸੰਗਤ ਦਾ ਪ੍ਰਭਾਵ। ਕਈ ਵਾਰ ਤੁਸੀਂ ਕੁਝ ਵਿਅਕਤੀਆਂ ਦੇ ਨਾਲ ਬੈਠਦੇ ਹੀ ਅੰਦਰੋਂ ਬਦਲਾਅ ਮਹਿਸੂਸ ਕਰਦੇ ਹੋ। ਉਹ ਲੋਕ ਜੋ ਹਮੇਸ਼ਾ ਨਕਾਰਾਤਮਕ ਗੱਲਾਂ ਕਰਦੇ ਹਨ, ਦੂਜਿਆਂ ਨੂੰ ਪਿਛਾੜਨ ਵਾਲੀ ਭਾਸ਼ਾ ਵਰਤਦੇ ਹਨ ਜਾਂ ਆਪਣੇ ਜੀਵਨ ਵਿੱਚ ਹਮੇਸ਼ਾ ਅਸੰਤੁਸ਼ਟ ਰਹਿੰਦੇ ਹਨ, ਉਹ ਸਾਡੇ ਆਲੇ-ਦੁਆਲੇ ਨਕਾਰਾਤਮਕ ਐਨਰਜੀ ਪੈਦਾ ਕਰਦੇ ਹਨ। ਇਹ ਸੰਗਤ ਸਿਰਫ ਤੁਹਾਡੇ ਮੂਡ ਨੂੰ ਬਦਲਣ ਦੀ ਯੋਗਤਾ ਨਹੀਂ ਰੱਖਦੀ, ਸਗੋਂ ਇਹ ਤੁਹਾਡੀ ਭਾਵਨਾਤਮਿਕ ਸਥਿਰਤਾ ਨੂੰ ਵੀ ਠੇਸ ਪਹੁੰਚਾ ਸਕਦੀ ਹੈ। ਅਜਿਹੇ ਹਾਲਾਤਾਂ ਵਿੱਚ ਅਕਸਰ ਮਨ ਵਿੱਚ ਸ਼ੰਕਾ, ਡਰ ਅਤੇ ਅਸਮਰਥਤਾ ਜਨਮ ਲੈਂਦੀ ਹੈ। ਇਹ ਸਪਸ਼ਟ ਕਰਦਾ ਹੈ ਕਿ ਅਜਿਹੀ ਸੰਗਤ ਤੁਹਾਡੇ ਲਈ ਮਾਨਸਿਕ ਅਤੇ ਆਤਮਿਕ ਤੌਰ ਤੇ ਹਾਨੀਕਾਰਕ ਹੋ ਸਕਦੀ ਹੈ। ਇਸ ਦੇ ਹੱਲ ਅਤੇ ਬਚਾਅ ਦੇ ਤਰੀਕੇ। ਨੰਬਰ 1, ਆਧਿਆਤਮਿਕ ਸਾਧਨਾ। ਧਿਆਨ, ਯੋਗਾ ਅਤੇ ਪ੍ਰਾਰਥਨਾ ਦੇ ਮਾਧਿਅਮ ਨਾਲ ਤੁਸੀਂ ਆਪਣੀ ਅੰਦਰਲੀ ਸਥਿਰਤਾ ਨੂੰ ਮਜ਼ਬੂਤ ਕਰ ਸਕਦੇ ਹੋ। ਇਹ ਤਰੀਕੇ ਨਕਾਰਾਤਮਕ ਐਨਰਜੀ ਨੂੰ ਦੂਰ ਕਰਨ ਅਤੇ ਸਕਾਰਾਤਮਕ ਊਰਜਾ ਨੂੰ ਪ੍ਰਬਲ ਕਰਨ ਵਿੱਚ ਸਹਾਇਕ ਹੁੰਦੇ ਹਨ। ਨੰਬਰ 2, ਸਕਾਰਾਤਮਕ ਸੰਗਤ। ਉਹਨਾਂ ਲੋਕਾਂ ਦੇ ਨਾਲ ਜ਼ਿਆਦਾ ਸਮਾਂ ਬਿਤਾਓ ਜੋ ਤੁਹਾਡੇ ਵਿੱਚ ਪ੍ਰੇਰਣਾ ਅਤੇ ਉਤਸ਼ਾਹ ਪੈਦਾ ਕਰਦੇ ਹਨ। ਅਜਿਹੇ ਲੋਕ ਨਕਾਰਾਤਮਕਤਾ ਨੂੰ ਦੂਰ ਰੱਖਣ ਵਿੱਚ ਮਦਦਗਾਰ ਹੁੰਦੇ ਹਨ। ਨੰਬਰ 3, ਵਾਤਾਵਰਣ ਦਾ ਸੁਧਾਰ। ਆਪਣੇ ਵਾਤਾਵਰਣ ਨੂੰ ਸਾਫ਼ ਰੱਖੋ ਅਤੇ ਘਰ ਵਿੱਚ ਸੂਦਾਕਾਰੀ ਤਰੀਕੇ ਜਿਵੇਂ ਕਿ ਧੂਪ ਜਲਾਉਣ ਜਾਂ ਸ਼ਾਂਤੀਕਾਰੀ ਸੰਗੀਤ ਚਲਾਉਣ ਵਰਗੇ ਅਪਣਾਓ। ਇਹ ਤਰੀਕੇ ਸਥਾਨ ਵਿੱਚ ਨਕਾਰਾਤਮਕ ਐਨਰਜੀ ਨੂੰ ਮਿਟਾਉਣ ਵਿੱਚ ਮਦਦ ਕਰਦੇ ਹਨ। ਨੰਬਰ 4, ਆਪਣੀ ਉਤਸ਼ਾਹਤ ਅਵਸਥਾ ਬਰਕਰਾਰ ਰੱਖੋ। ਕਿਤਾਬਾਂ ਪੜ੍ਹੋ, ਸਕਾਰਾਤਮਕ ਟੀਵੀ ਪ੍ਰੋਗਰਾਮ ਦੇਖੋ ਜਾਂ ਕੁਦਰਤ ਵਿੱਚ ਵਕਤ ਬਿਤਾਓ। ਇਹ ਤਰੀਕੇ ਤੁਹਾਡੇ ਮਾਨਸਿਕ ਅਤੇ ਆਤਮਿਕ ਊਰਜਾ ਨੂੰ ਮਜ਼ਬੂਤ ਕਰਨਗੇ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 6, ਅਧਿਕ ਹਿੰਸਾ ਜਾਂ ਕ੍ਰੋਧ। ਜਦੋਂ ਲੋਕ ਆਕਸਮਿਕ ਰੂਪ ਵਿੱਚ ਬਿਨਾਂ ਵਜ੍ਹਾ ਗੁੱਸੇ ਵਿੱਚ ਆ ਜਾਂਦੇ ਹਨ ਜਾਂ ਹਿੰਸਕ ਹੋਣ ਲੱਗਦੇ ਹਨ, ਤਾਂ ਇਹ ਨਕਾਰਾਤਮਕ ਐਨਰਜੀ ਦੀ ਮੌਜੂਦਗੀ ਦਾ ਵੱਡਾ ਸੰਕੇਤ ਹੁੰਦਾ ਹੈ। ਹਿੰਸਾ ਅਤੇ ਕ੍ਰੋਧ ਉਹ ਭਾਵਨਾਵਾਂ ਹਨ ਜੋ ਅਕਸਰ ਮਨੁੱਖੀ ਦਿਲ ਦਿਮਾਗ ਤੇ ਨਕਾਰਾਤਮਕ ਵਾਤਾਵਰਣ ਦੇ ਪ੍ਰਭਾਵਾਂ ਕਾਰਨ ਉੱਭਰਦੀਆਂ ਹਨ। ਇਹ ਹਾਲਾਤ ਅਜੇ ਹੋਰ ਗੰਭੀਰ ਹੋ ਜਾਂਦੀਆਂ ਹਨ ਜਦੋਂ ਲੋਕਾਂ ਦੀ ਅੰਦਰਲੀ ਸ਼ਾਂਤੀ ਭੰਗ ਹੋਵੇ ਅਤੇ ਉਹ ਇੱਕ ਦੂਜੇ ਦੇ ਵਿਰੁੱਧ ਕਾਰਵਾਈ ਕਰਨ ਨੂੰ ਤਿਆਰ ਹੋ ਜਾਣ। ਨਕਾਰਾਤਮਕ ਐਨਰਜੀ ਦਾ ਸਿੱਧਾ ਪ੍ਰਭਾਵ ਲੋਕਾਂ ਦੇ ਭਾਵਨਾਤਮਕ ਸੰਤੁਲਨ ਤੇ ਪੈਂਦਾ ਹੈ। ਇਹ ਉਹਨਾਂ ਨੂੰ ਚਿੜਚਿੜਾ, ਬੇਚੈਨ ਅਤੇ ਕਈ ਵਾਰ ਹਿੰਸਕ ਬਣਾ ਦਿੰਦੀ ਹੈ। ਅਜਿਹੇ ਵਾਤਾਵਰਣ ਵਿੱਚ ਜਦੋਂ ਲੋਕ ਗੁੱਸੇ ਨਾਲ ਰਵੱਈਆ ਦਿਖਾਉਂਦੇ ਹਨ, ਤਾਂ ਇਹ ਨਾ ਸਿਰਫ ਉਹਨਾਂ ਦੇ ਆਪਣੇ ਮਾਨਸਿਕ ਆਰਾਮ ਨੂੰ ਬਦਲਦਾ ਹੈ, ਸਗੋਂ ਹੋਰ ਲੋਕਾਂ ਲਈ ਵੀ ਹਾਨੀਕਾਰਕ ਬਣਦਾ ਹੈ। ਉਦਾਹਰਣ ਲਈ, ਕਈ ਵਾਰ ਪਰਿਵਾਰਕ ਗੱਲਬਾਤਾਂ ਵਿੱਚ ਛੋਟੀ-ਮੋਟੀ ਗਲਤਫਹਿਮੀਆਂ ਨਿਯੰਤਰਣ ਤੋਂ ਬਾਹਰ ਹੋ ਜਾਣ ਅਤੇ ਬਹੁਤ ਵੱਡੇ ਵਿਵਾਦਾਂ ਦਾ ਰੂਪ ਧਾਰ ਲੈ ਲੈਂਦੀਆਂ ਹਨ। ਇਹ ਹਾਲਾਤ ਸਪਸ਼ਟ ਕਰਦੇ ਹਨ ਕਿ ਨਕਾਰਾਤਮਕ ਊਰਜਾ ਰਿਸ਼ਤਿਆਂ ਅਤੇ ਸਮਾਜਿਕ ਸੰਬੰਧਾਂ ਨੂੰ ਵੀ ਨੁਕਸਾਨ ਪਹੁੰਚਾ ਰਹੀ ਹੈ। ਦੂਜੇ ਲੋਕਾਂ ਤੋਂ ਦੂਰ ਹੋਣਾ ਨਕਾਰਾਤਮਕ ਐਨਰਜੀ ਦਾ ਸੰਕੇਤ। ਜੇ ਤੁਸੀਂ ਅਕਸਰ ਕਿਸੇ ਵਿਅਕਤੀ ਜਾਂ ਸਮੂਹ ਨਾਲ ਗੱਲਬਾਤ ਕਰਨ ਤੋਂ ਬਚਦੇ ਹੋ ਜਾਂ ਉਹਨਾਂ ਦੇ ਨਾਲ ਹੋਣ ਨੂੰ ਤਰਜੀਹ ਨਹੀਂ ਦਿੰਦੇ, ਤਾਂ ਇਹ ਨਿਸ਼ਾਨ ਹੋ ਸਕਦਾ ਹੈ ਕਿ ਉਹਨਾਂ ਦੇ ਆਲੇ-ਦੁਆਲੇ ਦੀ ਐਨਰਜੀ ਤੁਹਾਡੇ ਲਈ ਅਨੁਕੂਲ ਨਹੀਂ ਹੈ। ਕਈ ਵਾਰ ਅਜਿਹੇ ਲੋਕਾਂ ਦੀ ਸੰਗਤ ਸਾਡੇ ਮਨ ਨੂੰ ਬੇਚੈਨ ਕਰਦੀ ਹੈ ਅਤੇ ਸਾਨੂੰ ਅੰਦਰੋਂ ਸੁਸਤੀ ਮਹਿਸੂਸ ਹੁੰਦੀ ਹੈ। ਇਹ ਵਜ੍ਹਾ ਸਿਰਫ ਸਧਾਰਨ ਗੈਰ-ਸਹਿਮਤੀ ਨਹੀਂ ਹੁੰਦੀ, ਸਗੋਂ ਨਕਾਰਾਤਮਕ ਐਨਰਜੀ ਦੀ ਮੌਜੂਦਗੀ ਹੁੰਦੀ ਹੈ ਜੋ ਸਾਡੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਪ੍ਰਭਾਵਿਤ ਕਰਦੀ ਹੈ। ਦੂਜਿਆਂ ਤੋਂ ਦੂਰ ਹੋਣ ਦਾ ਰਵੱਈਆ ਮਨੁੱਖੀ ਮਾਨਸਿਕ ਸਥਿਤੀ ਨੂੰ ਸਪਸ਼ਟ ਕਰਦਾ ਹੈ। ਇਹ ਦੱਸਦਾ ਹੈ ਕਿ ਤੁਸੀਂ ਉਹਨਾਂ ਨਾਲ ਇੱਕ ਮਜ਼ਬੂਤ ਅਤੇ ਸਹਿਜ ਸੰਬੰਧ ਨਹੀਂ ਬਣਾ ਸਕਦੇ। ਇਸ ਦੇ ਕਾਰਨ ਤੁਹਾਡੀ ਭਾਵਨਾਤਮਕ ਤਾਕਤ ਨੁਕਸਾਨ ਜਾਂਦੀ ਹੈ ਅਤੇ ਤੁਸੀਂ ਆਤਮਿਕ ਤੌਰ ਤੇ ਇਕੱਲੇ ਮਹਿਸੂਸ ਕਰਨ ਲੱਗਦੇ ਹੋ। ਇਸ ਤੋਂ ਬਚਣ ਲਈ ਉਹਨਾਂ ਲੋਕਾਂ ਅਤੇ ਸਥਾਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ ਜਿੱਥੇ ਤੁਹਾਨੂੰ ਘਬਰਾਹਟ ਜਾਂ ਬੇਚੈਨ ਲੱਗਦੀ ਹੈ। ਸਾਥ ਹੀ ਸਕਾਰਾਤਮਕ ਲੋਕਾਂ ਦੀ ਸੰਗਤ ਅਪਣਾਉਣ ਦੀ ਕੋਸ਼ਿਸ਼ ਕਰੋ ਜਿਹੜੀ ਤੁਹਾਡੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਉਚਾਈਆਂ ਤੇ ਲੈ ਜਾ ਸਕੇ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 7, ਵਿਵਾਦ ਅਤੇ ਤਣਾਅ। ਜਿੱਥੇ ਵੀ ਨਕਾਰਾਤਮਕ ਐਨਰਜੀ ਮੌਜੂਦ ਹੁੰਦੀ ਹੈ, ਉੱਥੇ ਆਮ ਤੌਰ ਤੇ ਵਿਵਾਦ ਅਤੇ ਤਣਾਅ ਨੂੰ ਵਾਧਾ ਹੁੰਦਾ ਹੈ। ਬਹੁਤ ਵਾਰ ਇਹ ਤਣਾਅ ਅਤੇ ਵਿਵਾਦ ਬਿਨਾਂ ਕਿਸੇ ਵੱਡੀ ਵਜ੍ਹਾ ਦੇ ਸ਼ੁਰੂ ਹੋ ਜਾਂਦੇ ਹਨ। ਇਹ ਸੰਕੇਤ ਹੁੰਦੇ ਹਨ ਕਿ ਵਾਤਾਵਰਣ ਵਿੱਚ ਨਕਾਰਾਤਮਕ ਤਾਕਤਾਂ ਨੇ ਜਗ੍ਹਾ ਬਣਾਈ ਹੈ ਜੋ ਮਨੁੱਖੀ ਭਾਵਨਾਵਾਂ ਅਤੇ ਵਿਹਾਰ ਨੂੰ ਬਦਲਣ ਵਿੱਚ ਬਹੁਤ ਤੇਜ਼ੀ ਨਾਲ ਕੰਮ ਕਰਦੀਆਂ ਹਨ। ਇਸ ਦੀ ਗਹਿਰਾਈ ਨੂੰ ਸਮਝਣਾ ਜ਼ਰੂਰੀ ਹੈ ਤਾਂ ਜੋ ਇਸ ਦੇ ਪ੍ਰਭਾਵਾਂ ਤੋਂ ਬਚਿਆ ਜਾ ਸਕੇ। ਨੰਬਰ 1, ਤਣਾਅ ਦਾ ਮੂਲ ਕਾਰਨ। ਤਣਾਅ ਦੇ ਕਈ ਕਾਰਨ ਹੋ ਸਕਦੇ ਹਨ, ਪਰ ਜਦੋਂ ਇਹ ਬਿਨਾਂ ਵਜ੍ਹਾ ਜਾਂ ਛੋਟੀ-ਛੋਟੀ ਗੱਲਾਂ ਤੋਂ ਵਧਣ ਲੱਗਦਾ ਹੈ, ਤਾਂ ਇਹ ਅਕਸਰ ਨਕਾਰਾਤਮਕ ਐਨਰਜੀ ਦੇ ਅਸਰ ਕਾਰਨ ਹੁੰਦਾ ਹੈ। ਨਕਾਰਾਤਮਕ ਐਨਰਜੀ ਅਵਚੇਤਨ ਤੌਰ ਤੇ ਲੋਕਾਂ ਦੇ ਦਿਮਾਗ ਵਿੱਚ ਗੁੱਸਾ, ਚਿੜਚਿੜਾਪਣ ਅਤੇ ਬੇਚੈਨੀ ਪੈਦਾ ਕਰ ਸਕਦੀ ਹੈ। ਜਦੋਂ ਇਹ ਭਾਵਨਾਵਾਂ ਕਾਬੂ ਤੋਂ ਬਾਹਰ ਹੋ ਜਾਂਦੀਆਂ ਹਨ, ਤਾਂ ਇਹ ਵਿਵਾਦ ਅਤੇ ਝਗੜਿਆਂ ਨੂੰ ਜਨਮ ਦਿੰਦੀਆਂ ਹਨ। ਉਦਾਹਰਣ ਲਈ, ਜਦੋਂ ਘਰ ਦੇ ਮੈਂਬਰ ਬਿਨਾਂ ਕਿਸੇ ਵੱਡੇ ਕਾਰਨ ਦੇ ਆਪਸ ਵਿੱਚ ਲੜਦੇ ਹਨ ਜਾਂ ਦਫ਼ਤਰ ਵਿੱਚ ਸਾਥੀ ਕਰਮਚਾਰੀ ਛੋਟੇ-ਮੋਟੇ ਮੁੱਦਿਆਂ ਤੇ ਬੇਸਰਪੇ ਤਣਾਅ ਪੈਦਾ ਕਰਦੇ ਹਨ, ਤਾਂ ਇਹ ਨਕਾਰਾਤਮਕ ਐਨਰਜੀ ਦਾ ਸਾਫ਼ ਨਿਸ਼ਾਨ ਹੁੰਦਾ ਹੈ। ਨੰਬਰ 2, ਵਾਤਾਵਰਣ ਤੇ ਨਕਾਰਾਤਮਕ ਐਨਰਜੀ ਦਾ ਅਸਰ। ਨਕਾਰਾਤਮਕ ਵਾਤਾਵਰਣ ਜਿੱਥੇ ਮੌਜੂਦ ਹੁੰਦਾ ਹੈ, ਉੱਥੇ ਸਮਾਜਿਕ ਅਤੇ ਮਾਨਸਿਕ ਸੰਬੰਧਾਂ ਵਿੱਚ ਦੂਰੀ ਬਣਦੀ ਹੈ। ਜਦੋਂ ਲੋਕ ਛੋਟੇ-ਛੋਟੇ ਮਾਮਲਿਆਂ ਨੂੰ ਵੱਡੇ ਵਿਵਾਦਾਂ ਵਿੱਚ ਬਦਲ ਦਿੰਦੇ ਹਨ, ਤਾਂ ਇਹ ਸਿਰਫ ਸਮੱਸਿਆ ਨੂੰ ਹੱਲ ਕਰਨ ਤੋਂ ਦੂਰ ਲੈ ਜਾਂਦਾ ਹੈ। ਇਸ ਤੋਂ ਇਲਾਵਾ ਨਕਾਰਾਤਮਕ ਐਨਰਜੀ ਨਾਲ ਭਰਪੂਰ ਸਥਾਨ ਵਿੱਚ ਮਾਨਸਿਕ ਤਣਾਅ ਤੇਜ਼ੀ ਨਾਲ ਵੱਧਦਾ ਹੈ। ਵਾਤਾਵਰਣ ਦਾ ਇਹ ਅਸਰ ਕੁਦਰਤੀ ਤੌਰ ਤੇ ਪੈਦਾ ਹੋ ਸਕਦਾ ਹੈ, ਜਿਵੇਂ ਕਿ ਅਜਿਹੇ ਸਥਾਨ ਜਿੱਥੇ ਬਹੁਤ ਸਾਰੇ ਤਣਾਅ ਭਰੇ ਘਟਨਾ ਕ੍ਰਮ ਹੋਏ ਹਨ। ਇਹ ਜਗ੍ਹਾ ਕਬਰਸਤਾਨ, ਹਸਪਤਾਲ ਜਾਂ ਵਿਰਾਨ ਖੰਡਰ ਵੀ ਹੋ ਸਕਦੇ ਹਨ। ਇਸ ਤੋਂ ਇਲਾਵਾ ਅਜਿਹੇ ਲੋਕਾਂ ਦਾ ਮੌਜੂਦਗੀ ਜੋ ਹਮੇਸ਼ਾ ਨਕਾਰਾਤਮਕ ਸੋਚ ਵਿੱਚ ਰਹਿੰਦੇ ਹਨ, ਵਾਤਾਵਰਣ ਨੂੰ ਹੋਰ ਵੀ ਬੇਚੈਨ ਅਤੇ ਤਣਾਅ ਭਰਾ ਬਣਾ ਦਿੰਦੀ ਹੈ।
ਨੰਬਰ 3, ਵਿਵਾਦਾਂ ਦੇ ਪ੍ਰਭਾਵ। ਵਿਵਾਦ ਅਤੇ ਤਣਾਅ ਸਿਰਫ ਰਿਸ਼ਤਿਆਂ ਨੂੰ ਨਹੀਂ ਤੋੜਦੇ, ਸਗੋਂ ਇਹ ਮਨੁੱਖੀ ਦਿਮਾਗ ਅਤੇ ਸਰੀਰ ਤੇ ਵੀ ਅਸਰ ਪਾਉਂਦੇ ਹਨ। ਲੰਮੇ ਸਮੇਂ ਤੱਕ ਨਕਾਰਾਤਮਕ ਵਾਤਾਵਰਣ ਵਿੱਚ ਰਹਿਣਾ ਡਿਪਰੈਸ਼ਨ, ਚਿੰਤਾ ਅਤੇ ਸਰੀਰਕ ਬਿਮਾਰੀਆਂ ਨੂੰ ਜਨਮ ਦੇ ਸਕਦਾ ਹੈ। ਇਸ ਤੋਂ ਇਲਾਵਾ ਇਹ ਪ੍ਰੋਫੈਸ਼ਨਲ ਅਤੇ ਨਿੱਜੀ ਜੀਵਨ ਵਿੱਚ ਵੀ ਰੁਕਾਵਟਾਂ ਪੈਦਾ ਕਰਦਾ ਹੈ। ਉਦਾਹਰਣ ਲਈ, ਦਫ਼ਤਰ ਵਿੱਚ ਨਿਰੰਤਰ ਤਣਾਅ ਕਾਰਨ ਉਤਪਾਦਕਤਾ ਘਟ ਜਾਂਦੀ ਹੈ। ਦੂਜੇ ਪਾਸੇ ਘਰ ਵਿੱਚ ਵਿਵਾਦ ਪਰਿਵਾਰਕ ਮੈਂਬਰਾਂ ਦੇ ਮਾਨਸਿਕ ਸ਼ਾਂਤੀ ਨੂੰ ਨਸ਼ਟ ਕਰ ਸਕਦੇ ਹਨ। ਤਣਾਅ ਅਤੇ ਵਿਵਾਦਾਂ ਨੂੰ ਘਟਾਉਣ ਲਈ ਨਕਾਰਾਤਮਕ ਐਨਰਜੀ ਨੂੰ ਪਛਾਣਨਾ ਅਤੇ ਇਸ ਨੂੰ ਮੀਟਣ ਲਈ ਕਦਮ ਉਠਾਉਣਾ ਜ਼ਰੂਰੀ ਹੈ। ਨੰਬਰ 1, ਵਾਤਾਵਰਣ ਨੂੰ ਸਾਫ਼ ਰੱਖੋ। ਨਕਾਰਾਤਮਕ ਵਾਤਾਵਰਣ ਨੂੰ ਸੁਧਾਰਨ ਲਈ ਸਫਾਈ, ਧੂਪ ਅਤੇ ਮੰਗਲਕ ਆਵਾਜ਼ਾਂ ਵਰਤੋ। ਨੰਬਰ 2, ਆਧਿਆਤਮਿਕ ਤਰੀਕੇ। ਧਿਆਨ ਅਤੇ ਯੋਗਾ ਨਕਾਰਾਤਮਕ ਐਨਰਜੀ ਨੂੰ ਮਿਟਾਉਣ ਦੇ ਸਭ ਤੋਂ ਪ੍ਰਭਾਵਸ਼ਾਲੀ ਤਰੀਕੇ ਹਨ। ਨੰਬਰ 3, ਸਕਾਰਾਤਮਕਤਾ ਫੈਲਾਉਣ ਵਾਲੇ ਲੋਕਾਂ ਨਾਲ ਰਿਸ਼ਤੇ ਬਣਾਓ। ਸਾਰੇ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਸਕਾਰਾਤਮਕ ਐਨਰਜੀ ਵਾਲੇ ਲੋਕਾਂ ਦਾ ਸਾਥ ਲਵੋ। ਨੰਬਰ 4, ਤਣਾਅ ਦੇ ਕਾਰਨ ਨੂੰ ਸਮਝੋ। ਜਦੋਂ ਵੀ ਵਿਵਾਦ ਹੋਵੇ, ਉਸ ਦੇ ਮੂਲ ਕਾਰਨ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਤੇ ਉਸ ਦਾ ਹੱਲ ਸਾਂਝੇ ਤੌਰ ਤੇ ਲੱਭੋ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 8, ਨੈਗੇਟਿਵ ਗੱਲਾਂ ਅਤੇ ਸ਼ਿਕਾਇਤਾਂ। ਜਦੋਂ ਲੋਕ ਹਮੇਸ਼ਾ ਨੈਗੇਟਿਵ ਗੱਲਾਂ ਕਰਦੇ ਹਨ ਜਾਂ ਹਰ ਸਥਿਤੀ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਿਕਾਇਤ ਕਰਦੇ ਹਨ, ਤਾਂ ਇਹ ਨਕਾਰਾਤਮਕ ਐਨਰਜੀ ਦੇ ਮੌਜੂਦਗੀ ਦਾ ਵੱਡਾ ਸੰਕੇਤ ਹੁੰਦਾ ਹੈ। ਅਜਿਹੇ ਲੋਕ ਹਮੇਸ਼ਾ ਕਿਸੇ ਨਾ ਕਿਸੇ ਕਾਰਨ ਨਾਲ ਅਸੰਤੁਸ਼ਟ ਰਹਿੰਦੇ ਹਨ ਅਤੇ ਆਪਣੀ ਨਕਾਰਾਤਮਕ ਸੋਚ ਨੂੰ ਹੋਰਨਾਂ ਤੇ ਲਾਦਣ ਦੀ ਕੋਸ਼ਿਸ਼ ਕਰਦੇ ਹਨ। ਉਹ ਸਿਰਫ ਆਪਣੇ ਮਨੋਬਲ ਨੂੰ ਹੀ ਨਹੀਂ ਘਟਾਉਂਦੇ, ਸਗੋਂ ਆਪਣੇ ਆਲੇ-ਦੁਆਲੇ ਮੌਜੂਦ ਲੋਕਾਂ ਦੇ ਵੀ ਮੂਡ ਅਤੇ ਸੋਚ ਨੂੰ ਪ੍ਰਭਾਵਿਤ ਕਰਦੇ ਹਨ। ਉਦਾਹਰਣ ਲਈ, ਜੇ ਦਫ਼ਤਰ ਵਿੱਚ ਕੋਈ ਕਰਮਚਾਰੀ ਹਰ ਸਮੇਂ ਕੰਮ ਦੀ ਸ਼ਰਤਾਂ ਬਾਰੇ ਗਿਲੇ ਸ਼ਿਕਵੇ ਕਰਦਾ ਹੈ, ਤਾਂ ਇਸ ਦਾ ਪ੍ਰਭਾਵ ਸਿਰਫ ਉਸ ਦੀ ਉਤਪਾਦਕਤਾ ਤੇ ਨਹੀਂ, ਸਗੋਂ ਪੂਰੇ ਟੀਮ ਦੇ ਉਤਸ਼ਾਹ ਤੇ ਵੀ ਪੈਂਦਾ ਹੈ। ਇਸ ਤਰ੍ਹਾਂ ਦੀ ਨੈਗੇਟਿਵ ਸੋਚ ਦੂਜੇ ਲੋਕਾਂ ਦੇ ਮਨੋਬਲ ਨੂੰ ਘਟਾਉਂਦੀ ਹੈ ਅਤੇ ਉਹਨਾਂ ਨੂੰ ਵੀ ਅਸਮਰਥ ਮਹਿਸੂਸ ਕਰਵਾਉਂਦੀ ਹੈ। ਇਹ ਨਕਾਰਾਤਮਕ ਗੱਲਾਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਬਜਾਏ ਸਿਰਫ ਸਮੱਸਿਆਵਾਂ ਤੇ ਫੋਕਸ ਕਰਦੀ ਹਨ, ਜਿਸ ਨਾਲ ਵਾਤਾਵਰਣ ਹੋਰ ਵੀ ਦਬਾਅ ਭਰਾ ਬਣ ਜਾਂਦਾ ਹੈ। ਅਜਿਹੇ ਹਾਲਾਤਾਂ ਵਿੱਚ ਨਕਾਰਾਤਮਕਤਾਵਾਂ ਨੂੰ ਪਛਾਣਨਾ ਅਤੇ ਇਸ ਦੇ ਪ੍ਰਭਾਵ ਨੂੰ ਘਟਾਉਣ ਲਈ ਪੋਜ਼ੀਟਿਵ ਸੋਚ ਵਾਲੇ ਲੋਕਾਂ ਅਤੇ ਤਰੀਕਿਆਂ ਦਾ ਸਹਾਰਾ ਲੈਣਾ ਬਹੁਤ ਜ਼ਰੂਰੀ ਹੈ। ਸਫਲ ਰਿਸ਼ਤਿਆਂ ਅਤੇ ਸਮਰੱਥ ਵਾਤਾਵਰਣ ਲਈ ਐਨਰਜੀ ਨੂੰ ਬਹਾਲ ਕਰਨਾ ਜ਼ਰੂਰੀ ਹੈ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 9, ਚਿੰਤਾ ਅਤੇ ਡਿਪਰੈਸ਼ਨ। ਨਕਾਰਾਤਮਕ ਐਨਰਜੀ ਦੇ ਮਨੋਵਿਗਿਆਨਿਕ। ਨਕਾਰਾਤਮਕ ਐਨਰਜੀ ਸਿਰਫ ਸਰੀਰਕ ਤੌਰ ਤੇ ਹੀ ਨਹੀਂ, ਸਗੋਂ ਮਨੋਵਿਗਿਆਨਿਕ ਤੌਰ ਤੇ ਵੀ ਬਹੁਤ ਪ੍ਰਭਾਵਿਤ ਕਰ ਸਕਦੀ ਹੈ। ਜਦੋਂ ਤੁਸੀਂ ਕਿਸੇ ਖਾਸ ਸਥਾਨ ਜਾਂ ਵਿਅਕਤੀ ਦੇ ਨਾਲ ਹੁੰਦੇ ਹੋ ਜਿੱਥੇ ਨਕਾਰਾਤਮਕਤਾ ਮੌਜੂਦ ਹੋ, ਤਾਂ ਤੁਹਾਡਾ ਮਨ ਉਸ ਊਰਜਾ ਦਾ ਸੰਕੂਨ ਜਾਂ ਤਣਾਅ ਮਹਿਸੂਸ ਕਰ ਸਕਦਾ ਹੈ। ਇਹ ਤਰ੍ਹਾਂ ਦੀ ਨਕਾਰਾਤਮਕ ਐਨਰਜੀ ਕਿਸੇ ਵੀ ਪ੍ਰਕਾਰ ਦੀ ਮਨੋਵਿਗਿਆਨਿਕ ਅਵਸਥਾ ਨੂੰ ਜਨਮ ਦੇ ਸਕਦੀ ਹੈ, ਜਿਸ ਨਾਲ ਮਨੁੱਖ ਨੂੰ ਘਬਰਾਹਟ, ਚਿੰਤਾ ਅਤੇ ਡਿਪਰੈਸ਼ਨ ਦਾ ਅਨੁਭਵ ਹੋ ਸਕਦਾ ਹੈ।
ਚਿੰਤਾ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਵਿਅਕਤੀ ਅਕਸਰ ਗੱਲਾਂ ਨੂੰ ਵਧਾ ਚੁੱਕਦਾ ਹੈ ਅਤੇ ਹਰ ਸਮੇਂ ਨਕਾਰਾਤਮਕ ਨਤੀਜੇ ਦੀ ਚਿੰਤਾ ਕਰਦਾ ਹੈ। ਜੇ ਕਿਸੇ ਮਨੁੱਖ ਦਾ ਵਾਤਾਵਰਣ ਨਕਾਰਾਤਮਕ ਹੈ ਜਾਂ ਉਹ ਬਿਨਾਂ ਕਿਸੇ ਪੋਜ਼ੀਟਿਵ ਸੋਚ ਵਾਲੇ ਲੋਕਾਂ ਨਾਲ ਘਿਰਿਆ ਹੋਇਆ ਹੈ, ਤਾਂ ਇਹ ਮਨੁੱਖ ਅਕਸਰ ਤਣਾਅ ਮਹਿਸੂਸ ਕਰਦਾ ਹੈ। ਚਿੰਤਾ ਇੱਕ ਅਜਿਹੀ ਭਾਵਨਾ ਹੈ ਜਿਸ ਵਿੱਚ ਮਨੁੱਖ ਸਮਾਨ ਤਰੀਕੇ ਨਾਲ ਹਰ ਸਮੇਂ ਡਰ ਅਤੇ ਪਰੇਸ਼ਾਨੀ ਮਹਿਸੂਸ ਕਰਦਾ ਹੈ। ਇਸ ਦੀ ਮੂਲ ਕਾਰਨ ਇੱਕ ਨਕਾਰਾਤਮਕ ਵਾਤਾਵਰਣ ਅਤੇ ਉਸ ਤੋਂ ਉਪਜੀ ਹੋਈ ਚਿੰਤਾ ਹੈ। ਡਿਪਰੈਸ਼ਨ ਵੀ ਇੱਕ ਹੋਰ ਮਨੋਵਿਗਿਆਨਿਕ ਪ੍ਰਭਾਵ ਹੈ ਜੋ ਨਕਾਰਾਤਮਕ ਐਨਰਜੀ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਤੁਸੀਂ ਇਕੱਲੇ, ਨਿਰਾਸ਼ ਅਤੇ ਨਕਾਰਾਤਮਕ ਸਥਿਤੀਆਂ ਵਿੱਚ ਰਹਿੰਦੇ ਹੋ ਜਾਂ ਜਿੱਥੇ ਲੋਕ ਹਮੇਸ਼ਾ ਵਿਅਕਤੀਗਤ ਸ਼ਿਕਾਇਤਾਂ ਅਤੇ ਨਕਾਰਾਤਮਕ ਸੋਚਾਂ ਦੇ ਨਾਲ ਹੁੰਦੇ ਹਨ, ਤਾਂ ਇਹ ਮਨੁੱਖ ਨੂੰ ਡਿਪਰੈਸ਼ਨ ਵਿੱਚ ਝੁਕਾ ਸਕਦਾ ਹੈ। ਡਿਪਰੈਸ਼ਨ ਦੀ ਇੱਕ ਮੁੱਖ ਵਜ੍ਹਾ ਸਿਰਫ ਉਹਨਾਂ ਬਾਹਰੀ ਵਾਤਾਵਰਣਾਂ ਨੂੰ ਬਹੁਤ ਸਮੇਂ ਤੱਕ ਬਰਦਾਸ਼ਤ ਕਰਨਾ ਹੈ ਜਿੱਥੇ ਕਿਸੇ ਵੀ ਚੀਜ਼ ਨੂੰ ਸਕਾਰਾਤਮਕ ਤਰੀਕੇ ਨਾਲ ਨਾ ਦੇਖਿਆ ਜਾਂਦਾ ਹੈ। ਇਹ ਮਨੁੱਖ ਦੀ ਮਾਨਸਿਕ ਤਾਕਤ ਨੂੰ ਢੀਲਾ ਕਰ ਦਿੰਦਾ ਹੈ ਅਤੇ ਉਹ ਆਪਣੇ ਜੀਵਨ ਵਿੱਚ ਕੋਈ ਉਮੀਦ ਨਹੀਂ ਪਾਉਂਦਾ। ਨਕਾਰਾਤਮਕ ਐਨਰਜੀ ਦਾ ਸੰਕੇਤ ਨੰਬਰ 10, ਨਕਾਰਾਤਮਕ ਆਲੇ ਦੁਆਲੇ। ਨਕਾਰਾਤਮਕ ਐਨਰਜੀ ਸਿਰਫ ਸਾਡੇ ਆਲੇ ਦੁਆਲੇ ਦੀ ਸਥਿਤੀ ਨਾਲ ਸੰਬੰਧਿਤ ਨਹੀਂ ਹੁੰਦੀ, ਬਲਕਿ ਇਹ ਸਾਡੇ ਅੰਦਰ ਦੀ ਸੋਚ, ਜਜ਼ਬਾਤ ਅਤੇ ਅਹਿਸਾਸ ਨੂੰ ਵੀ ਪ੍ਰਭਾਵਿਤ ਕਰਦੀ ਹੈ। ਜਦੋਂ ਮਨੁੱਖ ਨੂੰ ਇਸ ਪ੍ਰਕਾਰ ਦੇ ਹੱਲੇ ਦੀ ਹਿਫਾਜ਼ਤ ਨਹੀਂ ਮਿਲਦੀ, ਉਹ ਕਾਫੀ ਮਾਨਸਿਕ ਤਣਾਅ ਅਤੇ ਚਿੰਤਾ ਨੂੰ ਮਹਿਸੂਸ ਕਰਨ ਲੱਗਦਾ ਹੈ। ਇਹ ਸਥਿਤੀ ਨਾ ਸਿਰਫ ਮਾਨਸਿਕ ਸਿਹਤ ਨੂੰ ਖਤਮ ਕਰਦੀ ਹੈ, ਸਗੋਂ ਇਹ ਸਰੀਰਕ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਨਕਾਰਾਤਮਕ ਐਨਰਜੀ ਵਿੱਚ ਲੰਬੇ ਸਮੇਂ ਤੱਕ ਰਹਿਣਾ ਅਕਸਰ ਖੁਦ ਨੂੰ ਇੱਕ ਅਜਿਹੇ ਗਹਿਰੇ ਸਮੁੰਦਰ ਵਿੱਚ ਮਹਿਸੂਸ ਕਰਨ ਜਿਵੇਂ ਹੁੰਦਾ ਹੈ ਜਿਸ ਵਿੱਚੋਂ ਬਾਹਰ ਕੱਢਣਾ ਮੁਸ਼ਕਿਲ ਹੋ ਜਾਂਦਾ ਹੈ। ਇਹ ਗਹਿਰਾ ਅਵਸਾਦ ਅਤੇ ਡਿਪਰੈਸ਼ਨ ਵੱਲ ਵੀ ਰਾਹ ਖੋਲ੍ਹਦਾ ਹੈ, ਜਿਸ ਨਾਲ ਵਿਅਕਤੀ ਆਪਣੇ ਜੀਵਨ ਦੇ ਪ੍ਰਤੀ ਆਸ ਅਤੇ ਉਮੀਦ ਵੀ ਗਵਾ ਦਿੰਦਾ ਹੈ। ਇਸ ਤੋਂ ਬਚਣ ਦੇ ਤਰੀਕੇ। ਮਨੋਵਿਗਿਆਨਿਕ ਸਹਾਇਤਾ। ਜੇਕਰ ਤੁਸੀਂ ਮਾਨਸਿਕ ਤਣਾਅ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਤਾਂ ਸਹਾਇਤਾ ਲੈਣਾ ਬਹੁਤ ਜ਼ਰੂਰੀ ਹੈ। ਇਸ ਲਈ ਕਿਸੇ ਮਾਨਸਿਕ ਸਿਹਤ ਵਿਸ਼ੇਸ਼ਗਿਆਨ ਨਾਲ ਗੱਲ ਕਰਨਾ, ਥੈਰੇਪੀ ਜਾਂ ਮਦਦ ਲੈਣਾ ਸਕਾਰਾਤਮਕ ਨਤੀਜੇ ਦੇ ਸਕਦਾ ਹੈ। ਭਾਵਨਾਤਮਿਕ ਸਹਿਯੋਗ। ਮਾਨਸਿਕ ਸਿਹਤ ਲਈ ਆਪਣੇ ਪ੍ਰੀਤਮ ਲੋਕਾਂ ਨਾਲ ਗੱਲ ਕਰਨਾ ਅਤੇ ਉਹਨਾਂ ਤੋਂ ਭਾਵਨਾਤਮਿਕ ਸਹਿਯੋਗ ਲੈਣਾ ਬਹੁਤ ਮਦਦਗਾਰ ਹੁੰਦਾ ਹੈ। ਸਮੇਂ ਦੇ ਨਾਲ ਸੁਧਾਰ। ਨਕਾਰਾਤਮਕਤਾ ਅਤੇ ਡਿਪਰੈਸ਼ਨ ਤੋਂ ਨਜਾਤ ਪਾਉਣ ਲਈ ਵਕਤ ਲੱਗਦਾ ਹੈ, ਪਰ ਸਥਿਰਤਾ, ਧੀਰਜ ਅਤੇ ਸਮੇਂ ਦੇ ਨਾਲ ਸੁਧਾਰ ਆ ਸਕਦਾ ਹੈ। ਹਮੇਸ਼ਾ ਯਾਦ ਰੱਖੋ, ਆਪਣੇ ਆਲੇ ਦੁਆਲੇ ਦੀ ਐਨਰਜੀ ਨੂੰ ਸਮਝਣਾ ਅਤੇ ਸਕਾਰਾਤਮਕ ਰੱਖਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਨਕਾਰਾਤਮਕ ਐਨਰਜੀ ਨਾਲ ਜੂਝ ਰਹੇ ਹੋ ਤਾਂ ਉਹ ਬਦਲ ਸਕਦੀ ਹੈ। ਸਿਰਫ ਆਪਣੀ ਸੋਚ ਅਤੇ ਪ੍ਰਵਿਰਤੀਆਂ ਨੂੰ ਬਦਲੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇ ਤੁਹਾਡੇ ਕੋਲ ਹੋਰ ਕੋਈ ਸੁਝਾਅ ਜਾਂ ਪ੍ਰਸ਼ਨ ਹੋਣ ਤਾਂ ਕਮੈਂਟ ਸੈਕਸ਼ਨ ਵਿੱਚ ਸਾਨੂੰ ਬਤਾਓ। ਅੱਗੇ ਵੀ ਅਜਿਹੀਆਂ ਬਹੁਤ ਸਾਰੀਆਂ ਸਕਾਰਾਤਮਕ ਗੱਲਾਂ ਸਾਂਝੀਆਂ ਕਰਨ ਲਈ ਸਾਡੇ ਨਾਲ ਜੁੜੇ ਰਹੋ। ਸਾਰਿਆਂ ਨੂੰ ਧੰਨਵਾਦ ਤੇ ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਆਪਣਾ ਧਿਆਨ ਰੱਖੋ ਅਤੇ ਖੁਸ਼ ਰਹੋ।